ਜਿਹੜਾ ਸਮਾਂ ਇਹ ਸਿਆਸਤ ਕਰਨ ਦਾ ਨਹੀਂ ਪਰ ਇਹ ਸਾਰੇ ਦੌਰ ਦੇ ਵਿੱਚ ਸਿਆਸਤ ਕੌਣ ਕਰ ਰਿਹਾ ਆਮ ਆਦਮੀ ਪਾਰਟੀ ਜਿਹਦੇ ਉੱਤੇ ਜ਼ਿੰਮੇਵਾਰੀ ਹੈ ਜਿਹੜੀ ਸਰਕਾਰ ਦੇ ਵਿੱਚ ਹੈ ਕਿ ਇਹ ਸਮੇਂ ਉਹ ਪੰਜਾਬੀਆਂ ਦੀ ਮਦਦ ਕਰੇ ਜਿਹੜੇ ਦਿੱਲੀੋਂ ਆਏ ਸੀ ਸਾਡੇ 3 ਸਾਲ ਪੰਜਾਬ ਨੂੰ ਲੁੱਟ ਕੇ ਸਭ ਤੋਂ ਪਹਿਲਾਂ ਇਹ ਮੁਸ਼ਕਲ ਦੌਰ ਦੇ ਵਿੱਚ ਉਹ ਦਿੱਲੀ ਭੱਜੇ ਤੇ ਦਿੱਲੀ ਜਾ ਕੇ ਬਿਆਨ ਕੀ ਦਿੰਦੇ ਨੇ ਕਹਿੰਦੇ ਜੀ ਸਾਰੇ ਆਮ ਆਦਮੀ ਪਾਰਟੀ ਵਾਲੇ ਘਰ-ਘਰ ਰਾਸ਼ਨ ਇਕੱਠਾ ਕਰਕੇ ਪੰਜਾਬ ਨੂੰ ਭੇਜਣਗੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਦੇ ਕੋਲੇ ਰਾਸ਼ਨ ਬਹੁਤ ਸਰਕਾਰ ਦਾ ਅਸਲ ਰੋਲ ਸੀ ਸਾਧਨ ਦੇਣਾ ਸਰਕਾਰ ਦਾ ਅਸਲ ਕੰਮ ਸੀ ਇਸ ਸਥਿਤੀ ਤੋਂ ਬਚਾਉਣਾ ਔਰ ਇਹ ਜਿਹੜੀਆਂ ਬਰਸਾਤਾਂ ਤੋਂ ਪਹਿਲਾਂ ਅਗਰ ਨਦੀਆਂ ਨਾਲੇ ਡਰੇਨਾ ਦੀ ਸਫਾਈ ਕੀਤੀ ਜਾਂਦੀ ਤਾਂ ਅੱਜ ਪੰਜਾਬ ਨੂੰ ਇਹ ਹਾਲਾਤ ਹੀ ਨਹੀਂ ਦੇਖਣੇ ਪੈਣੇ ਸੀ ਔਰ ਹੁਣ ਵੀ ਇਸ ਮੁਸ਼ਕਲ ਘੜੀ ਦੇ ਵਿੱਚ ਸਰਕਾਰ ਵੱਲੋਂ ਕੋਈ ਮਦਦ ਨਹੀਂ ਕੋਈ ਸਾਧਨ ਨਹੀਂ ਤਾਂ ਜੋ ਲੋਕ ਜਿਹੜੇ ਇਹ ਪਾਣੀ ਦੀ ਮਾਰ ਹੇਠ ਫਸੇ ਨੇ ਉਨ੍ਹਾਂ ਦੇ ਤੱਕ ਰਾਸ਼ਨ ਪਹੁੰਚਾਇਆ ਜਾ ਸਕੇ ਚਾਰਾ ਪਹੁੰਚਾਇਆ ਜਾ ਸਕੇ ਔਰ ਸਿਆਸਤ ਪਰੂਰ ਔਰ ਇਸੇ ਸਿਆਸਤੀ ਕੜੀ ਦੇ ਵਿੱਚ ਪਟਿਆਲਾ ਤੋਂ ਇੱਕ ਐਮਐਲਏ ਨੇ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਔਰ ਪਿਛਲੇ 3 ਦਿਨ ਤੋਂ ਮੈਂ ਦੇਖ ਰਿਹਾ ਕਿ ਪਠਾਨ ਮਾਜਰਾ ਸਾਹਿਬ ਆਪਣੀ ਸਰਕਾਰ ਤੇ ਲਗਾਤਾਰ ਹਮਲਾਵਰ ਨੇ ਕਹਿੰਦੇ ਜੀ ਸਰਕਾਰ ਹੀ ਬੜੀ ਮਾੜੀ ਹੈ ਦਿੱਲੀ ਵਾਲੇ ਸਰਕਾਰ ਨੂੰ ਕੰਮ ਨਹੀਂ ਕਰਨ ਦਿੰਦੇ ਮੈਂ ਚੰਗੀ ਗੱਲ ਹੈ ਜੇ ਹੁਣ ਆ ਕੇ ਜ਼ਮੀਰ ਜਾਗੀ ਹੈ 3 ਸਾਲ ਬਾਅਦ ਜਾਗੀ ਹੈ ਤੇ ਚਲੋ ਚੰਗੀ ਗੱਲ ਹੈ ਪਰ ਮੈਂ ਪਠਾਨ ਮਾਜਰਾ ਸਾਹਿਬ ਨੂੰ ਪੁੱਛਣਾ ਚਾਹੁੰਨਾ ਕਿ ਕੀ ਕੋਈ ਸਕ੍ਰਿਪਟ ਲਿਖੀ ਜਾ ਰਹੀ ਹੈ ਔਰ ਜਿੰਨੇ ਵਿਧਾਇਕ ਨੇ ਕਿਉਂਕਿ ਅੱਜ ਪੰਜਾਬ ਦੇ ਹਾਲਾਤ ਨੇ ਕਿ ਇਹਨਾਂ ਦੇ ਵਿਧਾਇਕਾਂ ਨੂੰ ਪਿੰਡਾਂ ਦੇ ਵਿੱਚ ਬੜਿਆਂ ਨਹੀਂ ਦਿੱਤਾ ਜਾ ਰਿਹਾ ਲੋਕ ਇਹਨਾਂ ਦੇ ਕੱਪੜੇ ਪਾੜਨ ਤੱਕ ਜਾ ਰਹੇ ਨੇ ਸੋ ਮਜਬੂਰੀ ਬਣ ਗਈ ਹੈ ਕਿ ਹੁਣ ਆਪਣਾ ਚੰਮ ਬਚਾਉਣ ਦੇ ਲਈ ਹੁਣ ਸਰਕਾਰ ਦੇ ਵਿਰੁੱਧ ਬੋਲੋ ਦਿੱਲੀ ਦੇ ਵਿਰੁੱਧ ਬੋਲੋ ਪਰ ਸਰਕਾਰ ਤੇ ਇਹਨਾਂ ਦੇ ਐਮਐਲਏ ਤੇ ਵਿਧਾਇਕ ਇੱਕ ਗੱਲ ਚੰਗੀ ਤਰ੍ਹਾਂ ਸਮਝ ਲੈਣ ਕਿ ਜਿਹੜਾ ਹੁਣ ਨਵਾਂ ਡਰਾਮਾ ਸ਼ੁਰੂ ਹੋਇਆ ਹੈ ਦਿੱਲੀ ਵਰਸਸ ਪੰਜਾਬ ਦਾ ਕਿਉਂਕਿ ਪਠਾਨ ਮਾਜਰਾ ਮੁੱਖ ਮੰਤਰੀ ਤੇ ਖਾਸਮ ਖਾਸ ਨੇ ਕਹਿੰਦੇ ਬਹੁਤ ਨਜ਼ਦੀਕੀ ਰਿਸ਼ਤੇਦਾਰ ਨੇ ਸੋ ਕਿਤੇ ਤਾਂ ਕੋਈ ਵੱਡੀ ਸ਼ਕਤੀ ਹੈ ਜਿਹੜੀ ਪਿੱਛੇ ਬੁਲਵਾਰੀ ਹੈ ਤੇ ਬੋਲਿਆ ਕਿ ਜਾ ਰਿਹਾ ਕਹਿੰਦੇ ਜੀ ਦਿੱਲੀ ਕੰਮ ਕਰਨ ਨਹੀਂ ਦੇ ਰਹੀ ਮੁੱਖ ਮੰਤਰੀ ਤਾਂ ਕਰਨਾ ਚਾਹੁੰਦੇ ਨੇ ਮੈਂ ਸਿੱਧਾ ਜਾ ਸਵਾਲ ਕਰਦਾ ਇਹ 92 ਐਮਐਲਏ ਨੂੰ ਸਵਾਲ ਕਰਦਾ ਕਿ ਸਾਡੇ 3 ਸਾਲ ਤੁਸੀਂ ਕਿੱਥੇ ਸੀ ਇਹ ਉਹੀ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਨ੍ਹਾਂ ਨੇ ਦਸਕਤ ਕਰਕੇ ਸਾਰਾ ਪੰਜਾਬ ਦਿੱਲੀ ਦੇ ਕਦਮਾਂ ਦੇ ਵਿੱਚ ਰੱਖਿਆ ਤੇ ਜੇ ਕੋਈ ਪੰਜਾਬ ਦੇ ਹਸਾਲਾਤਾਂ ਦੀ ਜ਼ਿੰਮੇਵਾਰ ਹੈ ਤਾਂ ਵਿਧਾਇਕ ਮੰਤਰੀ ਤੇ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ ਇਹ ਸਾਰੇ ਬਰਾਬਰ ਦੇ ਜ਼ਿੰਮੇਵਾਰ ਨੇ ਕਿਉਂਕਿ ਮਕਸਦ ਇੱਕੋ ਰਿਹਾ ਪੰਜਾਬ ਨੂੰ ਲੁੱਟ ਕੇ ਦਿੱਲੀ ਦੀ ਸਿਆਸਤ ਚਮਕਾਈ ਗਈ ਪੰਜਾਬ ਲਈ ਤਾਂ ਕੱਖ ਵੀ ਇਹ ਲੋਕਾਂ ਨੇ ਨਹੀਂ ਕੀਤਾ ਔਰ ਅੱਜ ਜਿਹੜੀ ਸਰਕਾਰ ਪਠਾਨ ਮਾਜਰਾ ਸਾਹਿਬ ਦੇ ਉੱਤੇ ਪਰਚਾ ਦਰਜ ਕਰਕੇ ਰਾਤੋਂ ਰਾਤ ਚੱਕਣ ਗਈ ਹੈ ਦੇਖੋ ਪਹਿਲਾ ਤਾਂ ਇੱਕ ਸਵਾਲ ਹੈ ਕਿ ਜਿਹੜੇ 376 ਦੇ ਪਰਚੇ ਦੀ ਗੱਲ ਕੀਤੀ ਜਾ ਰਹੀ ਹੈ ਇਹ 2022 ਦੇ ਵਿੱਚ ਐਸੇ ਐਮਐਲਏ ਦੇ ਖਿਲਾਫ ਸ਼ਿਕਾਇਤ ਆਈ ਸੀ ਹੁਣ ਕੀ ਸਰਕਾਰ ਦੱਸ ਸਕਦੀ ਹੈ ਕਿ 3 ਸਾਲ ਤੋਂ ਇਸ ਵਿਧਾਇਕ ਨੂੰ ਕਿਉਂ ਬਚਾਇਆ ਗਿਆ ਔਰ ਹਾਈ ਕੋਰਟ ਤੱਕ ਇਸ ਕੰਪਲੇਂਟ ਦੇ ਖਿਲਾਫ ਪੰਜਾਬ ਸਰਕਾਰ ਆਪ ਗਈ ਉੱਥੇ ਐਫੀਡੇਵਿਟ ਫਾਈਲ ਕੀਤੇ ਕਹਿੰਦੇ ਜੀ ਇਹ ਤਾਂ ਕੰਪਲੇਂਟ ਬਣਦੀ ਹੋਈ ਨਹੀਂ ਤੇ ਹੁਣ ਜੇ ਦਿੱਲੀ ਵਰਸਸ ਪੰਜਾਬ ਦੀ ਲੜਾਈ ਇਹ ਉਰੇ ਬਣਾਈ ਜਾ ਰਹੀ ਹੈ ਦਾ ਸਰਕਾਰ ਕਿਉਂਕਿ ਸਾਰਾ ਚਲਦਾ ਅਮਲਾ ਫੈਲਾ ਦਿੱਲੀੋਂ ਰਿਹਾ ਇੱਕ ਪਾਸੇ ਮੁੱਖ ਮੰਤਰੀ ਦੇ ਵਿਧਾਇਕ ਨੇ ਇੱਕ ਪਾਸੇ ਦਿੱਲੀ ਹੈ ਪਰ ਮੰਦ ਭਾਗੀ ਗੱਲ ਇਹ ਹੈ ਕਿ ਸਿਆਸਤ ਕਰ ਕਿਹੜੇ ਸਮੇਂ ਦੇ ਵਿੱਚ ਰਹੇ ਅੱਜ 376 ਦਾ ਜਿਹੜਾ ਪੱচ্চਾ ਯਾਦ ਆ ਗਿਆ ਮੈਂ ਹੁਣ ਪੰਜਾਬ ਦੀ ਪੁਲਿਸ ਨੂੰ ਡੀਜੀਪੀ ਨੂੰ ਟੀਐਸਐਸਪੀ ਪਟਿਆਲੇ ਨੂੰ ਪੁੱਛਣਾ ਚਾਹੁੰਦਾ ਕਿ ਉਦੋਂ ਕਿੱਥੇ ਸੀ ਜਦੋਂ ਉਥੇ ਸਨੌਰ ਦੇ ਵਿੱਚ ਕੇਬਲ ਉੱਤੇ ਕਬਜ਼ਾ ਹੋ ਰਿਹਾ ਸੀ ਧੱਕੇ ਦੇ ਨਾਲ ਕੇਬਲ ਆਪਰੇਟਰਾਂ ਦੇ ਜਿਹੜੇ ਤਾਰਾ ਸੀ ਉਹ ਵੱਡੀਆਂ ਜਾਰੀਆਂ ਸੀ ਉਦੋਂ ਵੀ ਇਹੀ ਐਮਐਲਏ ਦੇ ਉੱਤੇ ਇਲਜ਼ਾਮ ਲੱਗੇ ਸੀ ਉਦੋਂ ਤਾਂ ਆਪਾਂ ਕਾਰਵਾਈ ਨਹੀਂ ਕੀਤੀ ਕਿ ਉਦੋਂ ਐਮਐਲਏ ਚੰਗਾ ਸੀ ਮਾਈਨਿੰਗ ਦੇ ਬਹੁਤ ਇਲਜ਼ਾਮ ਲੱਗੇ ਉਦੋਂ ਕਾਰਵਾਈ ਨਹੀਂ ਕੀਤੀ ਕਿ ਉਦੋਂ ਐਮਐਲਏ ਬਹੁਤ ਚੰਗਾ ਸੀ ਹੋਰ ਬਹੁਤ ਰਿਸ਼ਵਤ ਤੋਂ ਲੈ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਐਸਾ ਇਲਜ਼ਾਮ ਹੋਵੇ ਜਿਹੜਾ ਨਹੀਂ ਲੱਗਿਆ ਤੇ ਉਦੋਂ ਆਪਾਂ ਕਾਰਵਾਈ ਨਹੀਂ ਕੀਤੀ ਹੁਣ ਆਪਾਂ ਦਿੱਲੀ ਵਰਸਸ ਪੰਜਾਬ ਇਸ ਸਥਿਤੀ ਦੇ ਵਿੱਚ ਬਣਾਉਣੀ ਚਾਹੁੰਦੇ ਆ ਕਿਉਂਕਿ ਹੜ੍ਹਾਂ ਤੋਂ ਲੋਕਾਂ ਦੀ ਮੁਸੀਬਤ ਤੋਂ ਸਰਕਾਰ ਦੇ ਫੇਲਿਅਰ ਤੋਂ ਧਿਆਨ ਪਟਕਾ ਕੇ ਆਪਾਂ ਇਹ ਸੋਚਦੇ ਹਾਂ ਕਿ ਹੁਣ ਆਪਾਂ ਐਮਐਲਏ ਦਾ ਇੱਕ ਮਸਲਾ ਬਣਾ ਦਈਏ ਹੁਣ ਆਪਾਂ ਦਿੱਲੀ ਵਰਸਸ ਪੰਜਾਬ ਬਣਾ ਦਈਏ ਇਹ ਲੋਕ ਪੰਜਾਬ ਦੇ ਬਹੁਤ ਧਿਆਨ ਨਾਲ ਤੁਹਾਨੂੰ ਦੇਖ ਰਹੇ ਨੇ ਪੰਜਾਬ ਦੇ ਲੋਕ ਸੋਚ ਰਹੇ ਨੇ ਸਮਝ ਰਹੇ ਨੇ ਔਰ ਲੋਕਾਂ ਨੇ ਮaaf ਨਹੀਂ ਕਰਨਾ ਕਿਉਂਕਿ ਇਹ ਸਮਾਂ ਲੋਕਾਂ ਦੀ ਮਦਦ ਕਰਨ ਦਾ ਇਹ ਸਮਾਂ ਪੰਜਾਬ ਦੇ ਨਾਲ ਖੜਨ ਦਾ ਇਹ ਸਿਆਸਤਾਂ ਤਾਂ ਫੇਰ ਬਹੁਤ ਹੋ ਜਾਣਗੀਆਂ ਔਰ ਅੱਜ ਜਿਹੜੀ ਪੁਲਿਸ ਪਾਰਟੀ ਉਥੇ ਕਰਨਾਲ ਗ੍ਰਿਫਤਾਰ ਕਰਨ ਗਈ ਹੈ ਪਹਿਲਾਂ ਕਹਿੰਦੇ ਜੀ ਗ੍ਰਿਫਤਾਰ ਕਰ ਲਿਆ ਫੇਰ ਕਹਿੰਦੇ ਜੀ ਐਮਐਲਏ ਸਾਹਿਬ ਫਰਾਰ ਹੋ ਗਏ ਹੁਣੇ ਦਸੂਲ ਕੇ ਕੋਈ ਕਿ ਜੀ ਗ੍ਰਿਫਤਾਰ ਕਿਦੇ ਕਹਿਣ ਤੇ ਹੋਇਆ ਸੀ ਤੇ ਫਰਾਰ ਕਿਦੇ ਕਹਿਣ ਤੇ ਹੋਇਆ ਕਿਉਂਕਿ ਅਸੀਂ ਤਾਂ ਦੇਖਿਆ ਨਹੀਂ ਕਿ ਜਿਸ ਤਰੀਕੇ ਅੱਜ ਕੱਲ ਪੰਜਾਬ ਪੁਲਿਸ ਜਾਂਦੀ ਹੈ ਤੁਸੀਂ ਦੇਖਿਆ ਹੋਣਾ ਵੀ ਜਦੋਂ ਅੰਮ੍ਰਿਤਸਰ ਵਿਕਰਮ ਮਜੀਠੀਆ ਸਾਹਿਬ ਨੂੰ ਫੜਨ ਗਈ ਸੀ ਕੋਈ ਫਰਾਰ ਕਰਨ ਦਾ ਮੌਕਾ ਹੁੰਦਾ ਕੋਈ ਵੀਡੀਓ ਆਈ ਕਿ ਕਿਸ ਤਰੀਕੇ ਉੱਥੇ ਰੋੜਾ ਵੱਟੇ ਚੱਲੇ ਕਿੱਦਾਂ ਭੱਜਿਆ ਕਿਉਂਕਿ ਅੱਜ ਕੱਲ ਹਰ ਇੱਕ ਪੁਲਿਸ ਵਾਲੇ ਕੋਲੇ ਮੋਬਾਈਲ ਫੋਨ ਹੈ ਸੋ ਕਿਦੇ ਕਹਿਣ ਤੇ ਫੜਿਆ ਕਿਦੇ ਕਹਿਣ ਤੇ ਫਰਾਰ ਹੋਇਆ ਫਰਾਰ ਹੋਇਆ ਇਹ ਸਕ੍ਰਿਪਟ ਲਿਖੀ ਜਾਂ ਹੋ ਹੱਲਾ ਖੜਾ ਕੀਤਾ ਇਹ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ ਕਿਉਂਕਿ ਜੇ ਗ੍ਰਿਫਤਾਰ ਕਰ ਲਿਆ ਸੀ ਫਿਰ ਪਿਸਤੌਲ ਕਿਵੇਂ ਸੀ ਕਹਿੰਦੇ ਜੀ ਗੋਲੀ ਚਲਾ ਕੇ ਫਰਾਰ ਹੋ ਗਿਆ ਇੱਕ ਪਾਸੇ ਕਹਿੰਦੇ ਹੋ ਕਿ ਜੀ ਅਸੀਂ ਗ੍ਰਿਫਤਾਰੀ ਪਾ ਲਈ ਦੂਜੇ ਪਾਸੇ ਕਹਿੰਦੇ ਹੋ ਜੀ ਗੋਲੀ ਚਲਾ ਕੇ ਫਰਾਰ ਹੋ ਗਿਆ ਉੱਥੇ ਇੱਟਾਂ ਵੱਟੇ ਚੱਲ ਪਏ ਸੋ ਬੜੇ ਵੱਡੇ ਸਵਾਲ ਨੇ ਇਹ ਜਿਹੜਾ ਕੁਝ ਸਾਰਾ ਅੱਜ ਸਿਰਫ ਤੇ ਸਿਰਫ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਤੋਂ ਧਿਆਨ ਭਟਕਾਉਣ ਦੇ ਲਈ ਇਹ ਨਰੋਲ ਸਿਆਸਤ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਜਾ ਰਹੀ ਹੈ ਇਹ ਲੋਕ ਪੰਜਾਬ ਦੇ ਇਹਨੂੰ ਯਾਦ ਰੱਖਣਗੇ ਕਿਉਂਕਿ ਇਹ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਲੋਕ ਮਰ ਰਹੇ ਨੇ ਲੋਕਾਂ ਦਾ ਇੱਕ ਬਹੁਤ ਵੱਡਾ ਨੁਕਸਾਨ ਇਹ ਪਾਣੀ ਦੀ ਮਾਰ ਕਰਕੇ ਹੜਾਂ ਕਰਕੇ ਹੋਇਆ ਤੇ ਤੁਸੀਂ ਦੇਖੋ ਵੀ ਨਕਮੀ ਸਰਕਾਰ ਜਿਹਨੇ ਲੋਕਾਂ ਦੀ ਮਦਦ ਕਰਨੀ ਸੀ ਉਹ ਸਰਕਾਰ ਐਸੀ ਸਿਆਸਤ ਦੀਆਂ ਖੇਡਾਂ ਖੇਡ ਰਹੀ ਹੈ ਤਾਂ ਇਹੀ ਜੀ ਸਰਕਾਰ ਤੋਂ ਐਸੀ ਪਾਰਟੀ ਤੋਂ ਪੰਜਾਬ ਨੂੰ ਰੱਬ ਹੀ ਬਚਾਵੇ ਟਾਈਮਿੰਗ ਤੇ ਬੜਾ ਸਵਾਲ ਉੱਠਿਆ ਲੋਕ ਕੰਡੋੜਾ ਹਰ ਕੋਈ ਕੰਡੋੜਾ ਵੀ ਸਰਕਾਰ ਨਾਲ ਸਾਥ ਦੇ ਲੇਕਿਨ ਸਰਕਾਰ ਇਹ ਰਾਗੀ ਜੀ ਵਿਆਹ ਇੱਕ ਕੀ ਗੇਰ ਕੀਆ ਸਕ੍ਰਿਪਟ ਕੀਆ ਸਰ ਸਕ੍ਰਿਪਟ ਬੜੀ ਸਾਫ ਹੈ ਕਿ ਹੁਣ ਦਿੱਲੀ ਵਰਸਸ ਪੰਜਾਬ ਹੈ ਜਿਹੜੇ ਸੀਐਮ ਦੇ ਖੇਮੇ ਦੇ ਐਮਐਲਏ ਨੇ ਉਹ ਦਿਖਾਉਣਾ ਚਾਹੁੰਦੇ ਨੇ ਕਿ ਜੀ ਦਿੱਲੀ ਨਹੀਂ ਕੰਮ ਕਰਨ ਦੇ ਰਹੀ ਪਰ 92 ਐਮਐਲਏ ਲੋਕਾਂ ਨੇ ਪੰਜਾਬ ਦੇ ਨੇ ਜਿਤਾਏ ਨੇ ਫੇਲਿਅਰ 92 ਐਮਐਲਿਆਂ ਦਾ ਹੈ ਫੇਲਿਅਰ ਮੁੱਖ ਮੰਤਰੀ ਭਗਵੰਤ ਮਾਨ ਦਾ ਅਰਵਿੰਦ ਕੇਜਰੀਵਾਲ ਦਾ ਤਾਂ ਹੈ ਹੀ ਹੈ ਸਰਵੇ ਸਰਵਾ ਨੇ ਸੋ ਇੱਕ ਦੂਜੇ ਦੇ ਉੱਤੇ ਅਗਰ ਇਹ ਸੋਚਣ ਕਿ ਜੀ ਅਸੀਂ ਆਪ ਦੀ ਰਿਸਪਾਂਸਿਬਿਲਟੀ ਇੱਕ ਦੂਜੇ ਤੇ ਪਾ ਕੇ ਉਰੋਂ ਬਚ ਕੇ ਨਿਕਲ ਜਾਾਂਗੇ ਤਾਂ ਮੈਂ ਫੇਰ ਦੁਬਾਰਾ ਕਹਿ ਰਿਹਾ ਕਿ ਪੰਜਾਬ ਇਹ ਸਿਆਸਤ ਨੂੰ ਚੰਗੀ ਤਰ੍ਹਾਂ ਸਮਝ ਰਿਹਾ ਪਰ ਜਿਸ ਮੌਕੇ ਤੇ ਇਹ ਸਿਆਸਤ ਕੀਤੀ ਜਾ ਰਹੀ ਹੈ ਇਹ ਟਾਈਮਿੰਗ ਦੇ ਉੱਤੇ ਬੜਾ ਵੱਡਾ ਸਵਾਲ ਹੈ ਕਿਉਂਕਿ 2022 ਦੀ ਕੰਪਲੇਂਟ ਹੈ ਤੇ ਹੁਣ ਆ ਕੇ ਤੁਸੀਂ ਕਹਿੰਦੇ ਹੋ ਜੀ 376 ਦਾ ਪਰਚਾ ਹੈ ਫਿਰ ਪਹਿਲਾਂ ਕਿਉਂ ਨਹੀਂ ਕੀਤਾ ਫਿਰ 3 ਸਾਲ ਕਿਹੜੇ ਆਫਸਰ ਜ਼ਿੰਮੇਵਾਰ ਸੀ ਜਿਹੜੇ ਇਸ ਵਿਧਾਇਕ ਨੂੰ ਬਚਾਉਂਦੇ ਰਹੇ ਉਹ ਵੀ ਦੱਸਣ ਜਦੋਂ ਕੇਬਲ ਦੇ ਉੱਤੇ ਕਬਜ਼ਾ ਹੋ ਰਿਆ ਸੀ ਉਦੋਂ ਕਿਹੜੇ ਅਫਸਰਾਂ ਨੇ ਕਾਰਵਾਈ ਨਹੀਂ ਕੀਤੀ ਉਹ ਵੀ ਸਾਹਮਣੇ ਆ ਜਾਣ ਕਿਉਂਕਿ ਉਹ ਤਾਂ ਸਾਰੇ ਕੇਸ ਨੂੰ ਸੀਬੀਆਈ ਇਨਵੈਸਟੀਗੇਟ ਕਰ ਰਹੀ ਹੈ ਸੋ ਬੜੇ ਵੱਡੇ ਸਵਾਲ ਨੇ ਔਰ ਖਾਸ ਕਰਕੇ ਇਹ ਵਿਧਾਇਕਾਂ ਦੇ ਉੱਤੇ ਵੀ ਸਵਾਲ ਹੈ ਲੈਂਡ ਪੂਲਿੰਗ ਵੇਲੇ ਨਾ ਸਾਹਮਣੇ ਆਏ ਉਦੋਂ ਨਾ ਅੰਦਰਲੀ ਜ਼ਮੀਰ ਚਾ ਕੀ ਸਾਰਿਆਂ ਦੀ ਸੋ ਇਹ 92 ਐਮਐਲਏ ਹੁਣੇ ਸਮਝ ਲੈਣ ਕਿ ਫੇਲਿਅਰ 92 ਐਮਐਲਿਆਂ ਦਾ ਹੈ ਜੇ ਸੋਚਣ ਕਿ ਜੀ ਹੁਣ ਅਸੀਂ ਦਿੱਲੀ ਤੇ ਫੇਲਿਅਰ ਪਾ ਕੇ ਅਸੀਂ ਕਹਾਂਗੇ ਜੀ ਦਿੱਲੀ ਨੇ ਕੰਮ ਨਹੀਂ ਕਰਨ ਦਿੱਤਾ ਤਾਂ ਤੁਸੀਂ ਲੋਕ ਜ਼ਿੰਮੇਵਾਰੋਂ ਜਿਨ੍ਹਾਂ ਨੇ ਦਸਕਤ ਕਰਕੇ ਦਿੱਲੀ ਦੇ ਪੈਰਾ ਚ ਗੁਲਾਮ ਬਣਾਇਆ ਪੰਜਾਬ ਨੂੰ ਤੇ ਪੰਜਾਬ ਦੀ ਅੱਜ ਇਹ ਹਾਲਾਤ ਹੋਏ ਕਰਜ਼ਾ ਵੀ ਚੜਿਆ ਲਾਅ ਐਂਡ ਆਰਡਰ ਵੀ ਪੰਜਾਬ ਦਾ ਚਰਮ ਰਾ ਗਿਆ ਡਰਗ ਦਾ ਵੀ ਉਰੇ ਇੰਨਾ ਬੋਲ ਬਾਲਾ ਕਿ ਹਾਈ ਕੋਰਟ ਤੱਕ ਨੂੰ ਕਹਿਣਾ ਪਿਆ ਕਿ ਪੰਜਾਬ ਦੀ ਸਰਕਾਰ ਵਿਕਾਰੀ ਹੈ ਸੋ ਸਾਰੇ ਹਾਲਾਤ ਲੋਕਾਂ ਦੇ ਸਾਹਮਣੇ ਪਠਾਨਵਾ ਦੇ ਜਿਹੜਾ ਕਰੇ ਮੇਰੇ ਕੋਲ ਪ੍ਰੂਫ ਬੜੇ ਨੇ ਮੈਂ ਟਾਈਮ ਆਉਣ ਤੇ ਹੋ ਜਿਹੜਾ ਕਲਾਸੇ ਕਰੀ ਕੋਈ ਵੀਡੀਓਜ਼ ਦੀ ਵੀ ਗੱਲ ਕੀਤੀ ਹੈ ਦੇਖੋ ਜੀ ਜੇ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਝਾਕੋਗੇ ਤਾਂ ਅੰਦਰ ਇਹਨਾਂ ਦੇ ਆਹੀ ਕੁਝ ਪਰੇ ਇਹ ਸਾਰੇ ਇੱਕ ਦੂਜੇ ਨਾਲ ਰਲ ਕੇ ਖੇਡੇ ਨੇ ਔਰ ਅੰਦਰ ਮੈਂ ਕਹਿਣਾ ਕਿ ਕੀ ਵੀਡੀਓ ਕਹੀਏ ਕੀ ਕ腐ਸ਼ਨ ਕਹੀਏ ਸਮਾਨੀ ਮੈਂ ਤਾਂ ਅੱਜ ਵੀ ਬੇਨਤੀ ਕਰਦਾ ਕਿ ਸਰਕਾਰ ਲੋਕਾਂ ਨੂੰ ਬਚਾਉਣ ਪਾਸੇ ਧਿਆਨ ਦੇਵੇ ਸਰਕਾਰ ਇਹ ਹੜ੍ਹਾਂ ਦੀ ਮਾਰ ਹਟਾਏ ਲੋਕਾਂ ਦੀ ਗਰਦੌਰੀਆਂ ਮੁਆਵਜ਼ੇ ਇਹ ਜਾਰੀ ਕਰੇ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਕੇ ਇਹ ਸਾਰੀ ਖੇਡ ਖੇਡ ਰਹੇ ਹਨ ਹਰ ਪਿੰਡ ਤੋਂ ਬੜੇ ਸਵਾਲ ਹੋ ਰਹੇ ਨੇ ਰਾਸ਼ਨ ਸਹੀ ਕੁਆਲਟੀ ਦਾ ਨਹੀਂ ਹੈਗਾ ਸਰਕਾਰ ਦੀ ਜ਼ਿੰਮੇਵਾਰੀ ਸੀ ਪਹਿਲੇ ਹੀ ਤਿਆਰੀ ਕਰੀ ਕਿਉਂਕਿ ਪਹਿਲੇ ਪਤਾ ਸੀ ਵੀ ਹੜ ਆ ਰਿਹਾ ਸਰਕਾਰ ਨੇ ਖਾਦ ਦੀ ਤਿਆਰੀ ਪਹਿਲਾਂ ਕਿਉਂ ਨਹੀਂ ਕੀਤੀ ਤੇ ਹੁਣ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਕੋਈ ਲੋਕਾਂ ਤੱਕ ਪਹੁੰਚਾ ਜਾ ਰਿਹਾ ਉਹ ਬਿਲਕੁਲ ਵਧੀਆ ਨਹੀਂ ਹੈ ਲੋਕਾਂ ਦੇ ਜਿਹੜੇ ਦੋਸਤ ਨੇ ਤੁਸੀਂ ਪਹਿਲੀ ਵਾਰ ਦੇਖਿਆ ਹੋਣਾ ਕਿ ਜੀ ਸਾਡੇ ਮੁੱਖ ਮੰਤਰੀ ਨੇ ਪੰਜਾਬ ਦੀ ਕਿੱਡੀ ਵੱਡੀ ਮਦਦ ਕੀਤੀ ਕਹਿੰਦੇ ਜੀ ਮੈਂ ਆਪਣਾ ਹੈਲੀਕਾਪਟਰ ਦੇ ਦਿੰਦਾ ਮਤਲਬ ਮੁੱਖ ਮੰਤਰੀ ਸਾਹਿਬ ਤੁਹਾਡਾ ਹੈਲੀਕਾਪਟਰ ਸਾਰੇ ਪੰਜਾਬ ਦੇ ਵਿੱਚ ਰਾਸ਼ਨ ਪਹੁੰਚਾ ਦੂਗਾ ਮੈਂ ਪਹਿਲੇ ਦਿਨ ਵੀ ਸਵਾਲ ਖੜਾ ਕੀਤਾ ਸੀ ਕਿ ਜਿਹੜਾ ਪੰਜਾਬ ਦਾ ਹੈਲੀਕਾਪਟਰ ਹੈ ਉਹ 500 ਕਿਲੋ ਤੋਂ ਉੱਪਰ ਭਾਰ ਨਹੀਂ ਲੈ ਕੇ ਜਾ ਸਕਦਾ ਦੋ ਤਾਂ ਉਹਦੇ ਵਿੱਚ ਪਾਇਲਟ ਹੋਗੇ ਪਿੱਛੇ ਕਿੰਨਾ ਰਹਿ ਗਿਆ ਜੇ 5-5 ਕਿਲੋ ਦੇ 100 ਪੈਕੇਟ ਵੀ ਨਹੀਂ ਰੱਖੇ ਜਾ ਸਕਦੇ ਉਹ ਹੈਲੀਕਾਪਟਰ ਦੇ ਵਿੱਚ ਔਰ ਲੋਕ ਪਿੰਡਾਂ ਦੇ ਵਿੱਚ ਹੈਲੀਕਾਪਟਰ ਨਹੀਂ ਚਾਹੁੰਦੇ ਜਿੱਥੇ ਹੈਲੀਕਾਪਟਰ ਜਾ ਰਿਹਾ ਹੈ ਲੋਕਾਂ ਦਾ ਨੁਕਸਾਨ ਹੀ ਕਰਕੇ ਆ ਰਿਹਾ ਔਰ ਉਹ ਜਿਹੜਾ ਰਾਸ਼ਨ ਦੇ ਨਾਂ ਤੇ ਮੈਨੂੰ ਲੱਗਦਾ ਸਮਾਨ ਸਿੱਟਿਆ ਜਾ ਰਿਹਾ ਉਹ ਪਾਣੀ ਚ ਕਦੇ ਸਿੱਟ ਦਿੰਦੇ ਨੇ ਉਹ ਲੋਕਾਂ ਤੱਕ ਪਹੁੰਚ ਨਹੀਂ ਰਿਹਾ ਸੋ ਇਹ ਡਰਾਮੇਬਾਜ਼ੀ ਸਾਰੀ ਪੰਜਾਬ ਦੀ ਸਰਕਾਰ ਕਰ ਰਹੀ ਹੈ ਅਸਲ ਮਾਇਨੇ ਦੇ ਵਿੱਚ ਬਹੁਤ ਵੱਡਾ ਫੇਲਿਅਰ ਸੀ ਇਹ ਹੜਵੀ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਆਏ ਨੇ ਜਿੱਦਾਂ ਮੈਂ ਕਿਹਾ ਕਿ ਨਦੀਆਂ ਡਰੇਨ ਨਾਲੇ ਕਸੀਆਂ ਸਫਾਈ ਨਹੀਂ ਕੀਤੀ ਉਹ ਪੈਸੇ ਦਾ ਕੀ ਕੀਤਾ ਜਿਹੜਾ ਪੈਸਾ ਆਇਆ ਸੀ ਉਹ ਪੈਸਾ ਵੀ ਮੈਨੂੰ ਲੱਗਦਾ ਕਿ ਆਪਦੀ ਸਿਆਸਤ ਚ ਇਹ ਲੋਕਾਂ ਨੇ ਖਤਮ ਕਰਤਾ ਜਿਹਦੇ ਕਰਕੇ ਅੱਜ ਪੰਜਾਬ ਇਹ ਮੁਸੀਬਤ ਝੱਲ ਰਿਹਾ। ਕੀ ਲੱਗਦਾ ਵੀ ਰਿਜ਼ਲਟ ਕੀ ਨਿਕਲੂਗਾ ਜਿਹੜਾ ਹੁਣ ਦੋਸ਼ ਲੱਗ ਰਹੇ ਨੇ ਤੇ ਇੱਕ ਪਾਸੇ ਸਰਕਾਰ ਇੱਕ ਪਾਸੇ ਜਿਹੜੇ ਹੈਗੇ ਆ ਦਿੱਲੀ ਸਰਕਾਰ ਹੈ। ਰਿਜ਼ਲਟ ਇਹਦਾ ਕੁਝ ਨਹੀਂ ਨਿਕਲਣਾ ਜੀ ਸਿਰਫ ਡੇਢ ਸਾਲਟ ਪਾਉਣ ਦੀ ਕਵਾਇਦ ਹੈ ਲੋਕਾਂ ਦੇ ਮਸਲਿਆਂ ਤੋਂ ਧਿਆਨ ਭਟਕਾਉਣੇ ਸਾਰੇ ਰਲੇ ਹੋਏ ਇਹ ਸਾਰੇ ਖੇਡਾਂ ਖੇਡਦੇ ਨੇ ਇਹੀ ਆਮ ਆਦਮੀ ਪਾਰਟੀ ਦੀ ਸਚਾਈ ਹੈ ਇਹੀ ਇਹਨਾਂ ਦਾ ਵਰਕਿੰਗ ਸਟਾਈਲ ਨੌਜਵਾਨ ਕੀ ਕਹੋਗੇ ਜਿਹੜੇ ਨੌਜਵਾਨ ਹਰਪ੍ਰੀਤ ਬਾਂਦੀ ਮਦਦ ਕਰੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਆਗੂ ਨੇ ਉਹਨਾਂ ਨੂੰ ਕੀ ਸਨੇਹਾ ਜੀ ਦੇਖੋ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਯੂਥ ਵਿੰਗ ਔਰ ਖਾਸ ਕਰਕੇ ਉਹਨਾਂ ਦੇ ਪ੍ਰਧਾਨ ਸਰਬਜੀ ਚਿੰਝਰ ਸਾਹਿਬ ਜਿਨ੍ਹਾਂ ਤੇ ਜ਼ਿੰਮੇਵਾਰੀ ਲਈ ਹੈ ਪਾਰਟੀ ਨੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਲੋਕਾਂ ਦੀ ਮਦਦ ਕਰਨ ਦਾ ਘਰ ਘਰ ਦੇ ਵਿੱਚ ਰਾਸ਼ਨ ਪਹੁੰਚਾਉਣ ਦਾ ਸੋ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਨੌਜਵਾਨ ਲੋਕਾਂ ਦੀ ਸੇਵਾ ਕਰਨ ਔਰ ਹੋਰ ਵੀ ਜਥੇਬੰਦੀਆਂ ਨੂੰ ਅਪੀਲ ਹੈ ਕਿ ਸਾਰੇ ਯੋਗਦਾਨ ਪਾਉਣ ਅੱਜ ਇਹ ਪੰਜਾਬ ਦੇ ਉੱਤੇ ਜਿਹੜੀ ਘੜੀ ਆਈ ਹੈ ਪੰਜਾਬੀਆਂ ਦੇ ਨਾਲ ਪੰਜਾਬੀ ਖੜਨਗੇ ਔਰ ਪੰਜਾਬ ਇਸ ਮੁਸ਼ਕਿਲ ਚ ਦਲੇਰੀ ਦੇ ਨਾਲ ਬਾਹਰ ਆਏ ਕਨੇਸ਼ ਸਾਹਿਬ ਇੱਕ ਬਜੀਫਾ ਘਟਾਲਾ ਇਹਨਾਂ ਨੇ ਬਹੁਤ ਵੱਡੀ ਬਦਤਰ ਕਿਉਂਸਾਲਿਆਂ ਦੀ ਕਾਂਗਰਸ ਸਰਕਾਰ ਜਿਹਨੇ ਧਰਨੇ ਵੀ ਲਾਇਆ ਸੀ ਆਮ ਆਦਮੀ ਪਾਰਟੀ ਨੇ ਪਰ ਉਸ ਤੋਂ ਬਾਅਦ ਉਹ ਬਿਲਕੁਲ ਡੱਬਾ ਬੰਦ ਵਾਂਗ ਹੋ ਗਏ ਕੀ ਕਾਰਨ ਨੰਬਰ ਦੇ ਦੇਖੋ ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕੋ ਸਿੱਕੇ ਦੇ ਦੋ ਪਹਿਲੂ ਇਹ A ਤੇ B ਟੀਮਾਂ ਨੇ ਕਿਉਂਕਿ ਇੰਡੀਆ ਆਲਾਈਂਸ ਦੇ ਵਿੱਚ ਦੋਨੋਂ ਇਕੱਠੇ ਰਹੇ ਨੇ ਔਰ ਇਹਦਾ ਸਭ ਤੋਂ ਵੱਡਾ ਉਦਾਹਰਣ ਹੈ ਕਿ ਤੁਸੀਂ ਦੱਸੋ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਖੜੇ ਹੋ ਕੇ ਕਿਹਾ ਸੀ ਕਿ ਰਾਜਾ ਵੜਿੰਗ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਦੀ ਚੈਸੀ ਵਾਲੀਆਂ ਫਾਈਲਾਂ ਮੇਰੇ ਕੋਲ ਪਹੁੰਚ ਗਈਆਂ ਕਾਰਵਾਈ ਹੋ ਕਿੱਥੇ ਗਈ ਜੀ ਕਾਰਵਾਈ ਚਰਨਜੀਤ ਚੰਨੀ ਸਾਹਿਬ ਤੇ ਪ੍ਰੈਸ ਕਾਨਫਰੰਸ ਮੁੱਖ ਮੰਤਰੀ ਨੇ ਕੀਤੀ ਇੱਕ ਖਿਡਾਰੀ ਨੂੰ ਨਾਲ ਬਿਠਾ ਕੇ ਕੀਤੀ ਕਹਿੰਦੇ ਜੀ 2 ਕਰੋੜ ਦੀ ਰਿਸ਼ਵਤ ਮੰਗਦਾ ਮੈਂ ਕਾਰਵਾਈ ਕਰੂੰਗਾ ਜੀ ਕਿੱਥੇ ਗਿਆ ਜੀ ਉਹ 2 ਕਰੋੜ ਦਾ ਕੇਸ ਸੋ ਇਹ ਇੱਕ ਦੂਜੇ ਨਾਲ ਰਲੇ ਹੋਏ ਨੇ ਇਹ A ਤੇ B ਟੀਮਾਂ ਨੇ ਔਰ ਅੱਜ ਆਮ ਆਦਮੀ ਪਾਰਟੀ ਵੀ ਇਹ ਚਾਹੁੰਦੀ ਹੈ ਕਿ ਕਿਉਂਕਿ ਅਸੀਂ ਲੋਕਾਂ ਦੇ ਵਿੱਚੋਂ ਬਿਲਕੁਲ ਲੋਕਾਂ ਨੇ ਸਾਨੂੰ ਨਕਾਰ ਦਿੱਤਾ ਤਾਂ ਇਹ ਸੋਚਦੇ ਨੇ ਕਿ ਅਸੀਂ ਕਾਂਗਰਸ ਨੂੰ ਪੰਜਾਬ ਤੇ ਕਾਬਜ਼ ਕਰਾ ਦਈਏ ਤਾਂ ਜੋ ਸਾਡੇ ਘਟਾਲੇ ਜੋ ਅਸੀਂ ਕਰਪਸ਼ਨ ਕੀਤੀ ਹੈ ਜੋ ਉਸੇ ਮਾੜੇ ਕੰਮ ਕੀਤੇ ਨੇ ਉਹਨਾਂ ਤੇ ਪਰਦਾ ਪਿਆ ਰਹੇ ਇਹ ਮਿਲ ਕੇ ਪੰਜਾਬ ਦੇ ਵਿੱਚ ਖੇਡ ਰਹੇ ਨੇ ਪਰ ਅੱਜ ਪੰਜਾਬ ਦੇ ਲੋਕ ਜਾਣਦੇ ਨੇ ਕਿ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ ਪੰਜਾਬ ਨੂੰ ਆਪਣਿਆਂ ਦੀ ਲੋੜ ਹੈ ਜਿਹੜੇ ਪੰਜਾਬ ਲਈ ਖੜ ਸਕਣ ਪੰਜਾਬ ਨੂੰ ਐਸੇ ਦਿੱਲੀ ਤੋਂ ਆਏ ਜਿਹੜੇ ਔਰ ਇਹ ਜਿਹੜਾ ਸਮਾਂ ਇਸ ਸਿਆਸਤ ਕਰਨ ਦਾ ਨਹੀਂ ਪਰ ਇਹ ਸਾਰੇ ਦੌਰ ਦੇ ਵਿੱਚ ਸਿਆਸਤ ਕੌਣ ਕਰ ਰਿਹਾ ਆਮ ਆਦਮੀ ਪਾਰਟੀ ਜਿਹਦੇ ਉੱਤੇ ਜ਼ਿੰਮੇਵਾਰੀ ਹੈ ਜਿਹੜੀ ਸਰਕਾਰ ਦੇ ਵਿੱਚ ਹੈ ਕਿ ਇਸ ਸਮੇਂ ਉਹ ਪੰਜਾਬੀਆਂ ਦੀ ਮਦਦ ਕਰੇ